ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਪਹੁੰਚੇ ਆ ਤਾਮਕੋਟ ਚੀਨੇ ਬਾਈ ਹੁਣਾਂ ਦੇ ਕੋਲ। ਤੁਹਾਨੂੰ ਦੱਸ ਦਈਏ ਕਿ ਉਰੇ ਆਏ ਸੀ ਹੂਟਰ ਸਿਸਟਮ ਲਗਾਉਣ ਦੇ ਲਈ। ਹੂਟਰ ਸਿਸਟਮ ਆਪਾਂ ਲਗਾ ਦਿੱਤਾ। ਬਾਈ ਹੁਣੀ ਖੜੇ ਨੇ, ਮੋਬਾਈਲ ਦੇ ਨਾਲ ਇੰਜੋਇਮੈਂਟ ਕਰ ਰਹੇ ਨੇ। ਤੇ ਬਾਈ ਹੁਣਾਂ ਨੇ ਨਾ ਪਹਿਲਾਂ ਜਿਹੜਾ ਇੱਥੇ ਆਪਣਾ ਸਿਸਟਮ ਸੀ ਉਹ ਹੋਰ ਵੱਡਾ ਕਰ ਲਿਆ। ਨਾਲ ਵਾਲੀ ਜਗ੍ਹਾ ਵੀ ਬਾਈ ਹੁਣਾਂ ਨੇ ਖਰੀਦ ਲਈ ਆ ਤੇ ਖੁੱਡੇ ਜਿਹੜੇ ਹੈਗੇ ਆ ਇੱਧਰ ਵੀ ਲਾਈਨਾਂ ਦੇ ਵਿੱਚ ਪਿੱਛੇ ਕਰਕੇ ਪਾ ਦਿੱਤੇ ਤੇ ਛਤਰੀਆਂ ਲੱਗੀਆਂ ਹੋਈਆਂ ਤੇ ਕੁਝ ਬੱਚੇ ਜਿਹੜੇ ਹੈਗੇ ਆ ਛਤਰੀਆਂ ਤੇ ਵੀ ਬਿਠਾਏ ਹੋਏ ਨੇ। ਠੀਕ ਆ ਜੀ। ਤੇ ਆ ਨੀਚੇ ਡੋਗੀ ਵੀ ਰੱਖੇ ਹੋਏ ਨੇ, ਇੱਕ ਆ ਛੋਟਾ ਜਿਹਾ ਵਾਈਟ ਕਲਰ ਦਾ ਵੀ ਲੈ ਕੇ ਆਏ ਨੇ। ਚੀਨਾ ਮਾਨਸਾ ਦੇ ਨਾਂ ਨਾਲ ਉੱਡਦੀਆਂ ਬਾਜ਼ੀਆਂ, ਸਟਾਰ ਪਲੇਅਰ ਨੇ ਮਾਨਸਾ ਏਰੀਏ ਦੇ। ਠੀਕ ਹੈ ਜੀ। ਤੇ ਉਹ ਬਾਈ ਕਤੂਰਾ ਕੋਈ ਅਵਾਰਾ ਆ ਗਿਆ ਅੰਦਰ ਲੱਗਦਾ, ਆਪਣਾ ਹੀ ਆ ਉਹ?
ਨਹੀਂ ਨਹੀਂ, ਬਾਹਰ ਨਹੀਂ ਗਰੇ ਆਉਂਦਾ ਜੀ।
ਠੀਕ ਆ। ਤੇ ਇਹ ਬੱਚੇ ਬੈਠੇ ਨੇ ਬਾਈ ਛਤਰੀਆਂ ਦੇ ਉੱਤੇ ਤੇ ਬਾਈ ਹੁਣੀ ਇੱਧਰ ਖੜੇ ਨੇ। ਆਪਾਂ ਸਿਰਫ ਕੁਝ ਇੱਕ ਦੋ ਗੱਲਾਂ ਬਾਈ ਹੁਣਾਂ ਕੋਲ ਪੁੱਛਾਂਗੇ। ਬਾਈ ਹੁਣੀ ਸਿੱਧੀਆਂ ਹੀ ਗੱਲਾਂ ਦੱਸਦੇ ਆ, ਲੁਕਾ ਘੱਟ ਰੱਖਦੇ ਆ। ਬਾਈ ਹੁਣਾਂ ਨੇ ਕਈ ਪਾਣੀ ਜਿਹੜੇ ਹੈਗੇ ਆ ਉਹ ਵੀ ਦੱਸੇ ਹੋਏ ਨੇ ਬਾਈ। ਜਿਵੇਂ ਕਿ ਤੁਸੀਂ YouTube ਤੇ ਜਾਂ ਸਟੋਰੀਆਂ ਰੀਲਾਂ ਦੇਖਦੇ ਹੋ ਤੇ ਬਾਈ ਦੇ ਜਿਹੜੇ ਹੈਗੇ ਆ ਕਬੂਤਰਾਂ ਦਾ ਬਹੁਤ ਜ਼ਿਆਦਾ ਸ਼ੌਂਕ ਆ ਬਾਈ ਹੁਣਾਂ ਨੂੰ। ਤੇ ਆਹ ਭਰਾ ਆਪਣੇ ਇੱਥੇ ਸਾਂਭਦੇ ਨੇ ਕਬੂਤਰ ਬਾਈ ਹੁਣਾਂ ਦੇ ਨਾਲ। ਠੀਕ ਆ ਜੀ। ਤੇ ਬਹੁਤ ਹੀ ਵੱਡਾ ਜਿਹੜਾ ਹੈਗਾ ਆ ਪਲੋਟ ਆ ਜਿੱਥੇ ਬਾਈ ਹੁਣਾਂ ਨੇ ਕਬੂਤਰ ਰੱਖੇ ਨੇ ਤੇ ਮੁਰਗੀਆਂ ਵਗੈਰਾ। ਸ਼ੌਂਕ ਬਹੁਤ ਜ਼ਿਆਦਾ ਵੀਰ ਹੁਣਾਂ ਨੂੰ ਜਾਨਵਰਾਂ ਪੰਛੀਆਂ ਦੇ ਨਾਲ। ਤੇ ਬੂਟੇ ਵੀ ਲਾਏ ਹੋਏ ਨੇ ਬਹੁਤ ਵਧੀਆ ਵਧੀਆ। ਬਾਈ ਜੀ ਕੀ ਹਾਲ ਚਾਲ ਆ?
ਠੀਕ ਠਾਕ ਜੀ ਬਾਈ, ਤੁਸੀਂ?
ਬਾਈ ਆਪਾਂ ਤੁਹਾਡੀਆਂ ਨਾ ਸਟੋਰੀਆਂ ਸਟੂਰੀਆਂ ਦੇਖਦੇ ਆਂ ਤੇ ਮੈਨੂੰ ਐਂ ਦੱਸੋ ਵੀ ਜਿਹੜਾ ਕਬੂਤਰਬਾਜੀ ਦੇ ਵਿੱਚ ਜਦੋਂ ਤੁਸੀਂ ਕਬੂਤਰ ਸਾਂਭਦੇ ਹੋ, ਕਬੂਤਰਾਂ ਨੂੰ ਜਿਹੜਾ ਹੈਗਾ ਆ ਤੁਸੀਂ ਵੀ ਭਸਮਾਂ ਪਾਉਂਦੇ ਹੋ ਪਾਣੀ ਦੇ ਵਿੱਚ?
ਹਾਂਜੀ। ਹਾਂਜੀ, ਅਸੀਂ ਤਾਂ ਕੋਈ ਭਸਮ ਭੁਸਮ ਨਹੀਂ ਪਾਉਂਦੇ ਜੀ, ਸਾਡਾ ਸਸਤਾ ਜਿਹਾ ਪਾਣੀ ਹੈ, ਸਾਰੇ ਗੱਪ ਨੇ। ਕੋਈ ਦੰਦਾ ਹੋਊ ਤਾਂ ਸਾਨੂੰ ਪਤਾ ਨਹੀਂ ਭਸਮ ਭਸਮ, ਅਸੀਂ ਤਾਂ ਕੋਈ ਭਸਮ ਭੁਸਮ ਪਾਉਂਦੇ, ਅਸੀਂ ਕੋਈ ਭਸਮ ਭੁਸਮ ਨੇੜੇ ਵੀ ਨਹੀਂ ਕਰਦੇ।
ਤੁਸੀਂ ਕੋਈ ਭਸਮ ਨਹੀਂ ਪਾਉਂਦੇ? ਤੁਸੀਂ ਕੀ ਮੰਨਦੇ ਹੋ ਵੀ ਜਿਹੜਾ ਕਬੂਤਰ ਹੀ ਤੰਦਰੁਸਤ ਤੇ ਵਧੀਆ ਨਸਲੀ ਹੋਣਾ ਚਾਹੀਦਾ ਕਿ ਜਾਂ ਸਾਂਭ ਸੰਭਾਲ ਦਾ ਵੀ ਨਾਲ ਵੱਡਾ ਯੋਗਦਾਨ ਆ?
ਸਿੱਧਾ ਹਿਸਾਬ ਕਿਤਾਬ ਹੈ ਜੀ, ਅੰਦਰੋਂ ਤੁਸੀਂ ਫਿਜ਼ੀਕਲੀ ਫਿੱਟ ਨਹੀਂ, ਇੱਕ ਦਿਨ 'ਚ ਚਾਹੇ ਖੂਨ ਦੀਆਂ ਬੋਤਲਾਂ ਲਵਾ ਲਓ, ਉਹ ਵੀ ਤੁਹਾਡੀ ਤਾਕਤ ਨਹੀਂ ਪਾ ਸਕਦੀ।
ਸਹੀ ਆ, ਸਹੀ ਆ।
ਤੰਦਰੁਸਤੀ ਦੀ ਖੇਡ ਹੈ। ਜਿਹੜੇ 15 15 ਸਾਲ ਬਾਜੀ ਜਿੱਤੇ, ਐਤਕੀ ਅੱਗੇ ਉੱਡ ਗਏ, ਉਹ ਲੋਕਾਂ ਨੂੰ ਮੱਤਾਂ ਦਿੰਦੇ ਆ।
ਹਾਂਜੀ, ਠੀਕ ਆ ਜੀ।
ਜਿੱਦੇ ਕਦੇ ਬਰਾਬਰ ਉੱਡਿਆ, ਮਾਣ ਨਹੀਂ ਕਰਦੇ, ਰੱਬ ਡਰ ਕੇ ਨੇ ਉਹਦੇ ਪੁੱਛਾਂਗੇ।
ਹਾਂਜੀ, ਇਹ ਆਪਾਂ ਲੱਕ ਵੀ ਮੰਨ ਸਕਦੇ ਹਾਂ ਵੀ ਕਬੂਤਰ ਬਰਾਬਰ 'ਚ ਜਾਂਦੇ ਆ।
ਉਹ ਸੌ ਪਤਾ ਕੀ ਹੈ ਜੀ, ਤੰਦਰੁਸਤੀ ਦਾ ਮੰਨ ਲਓ ਵੀ 15 ਸਾਲਾਂ ਤੋਂ ਨਹੀਂ ਉੱਡੇ, ਨਵੇਂ ਨਵੇਂ ਖੁੱਡੇ ਪਾ ਲਏ, ਕੋਈ ਦਵਾਈ, ਇੱਕ ਸਾਲ ਤੰਦਰੁਸਤ ਹੋ ਕੇ ਉੱਡ ਗਏ।
ਹਾਂਜੀ,
ਜਿਹੜਾ ਖਿਡਾਰੀ ਉਹ ਹੈ ਜਿਹੜਾ ਹਰ ਸਾਲ ਬਣ ਜਾਂਦਾ।
ਹਰ ਸਾਲ ਜਿੱਤਦੇ ਆ।
15 ਸਾਲਾਂ ਬਾਅਦ ਤਾਂ ਕਿਸੇ ਦੇ ਵੀ ਉੱਡ ਸਕਦੇ ਆ।
ਬਿਲਕੁਲ ਜੀ।
ਹਾਂਜੀ, ਜੇ ਮੈਂ ਕਹਾਂ ਮੈਂ 15 ਸਾਲ ਬਹੁਤ ਮਿਹਨਤ ਕੀਤੀ ਹੈ ਜੀ, ਐਤਕੀ ਮੈਂ ਵੱਟ ਕੱਢਤੇ, ਉਹ ਪਿਛਲੇ 14 ਸਾਲ ਵੀ ਤਾਂ ਚੈੱਕ ਕਰੋ ਵੀ ਤੁਹਾਡੇ ਨਾਲ ਕੀ ਹੋਈ ਹੈ।
ਹਾਂਜੀ ਹਾਂਜੀ, ਜਾਂ ਆਉਣ ਵਾਲਾ ਸਾਲ ਵੀ ਆ, ਨਾਲੇ ਹਰ ਸਾਲ ਨਵਾਂ ਖਿਡਾਰੀ ਨਿੱਤਰ ਕੇ ਸਾਹਮਣੇ ਆਉਂਦਾ ਜੀ।
ਹਾਂਜੀ, ਖਿਡਾਰੀ ਉਹ ਹੈ ਜੀ ਜਿਹੜਾ ਹਰ ਸਾਲ ਜਿੱਤਦਾ।
ਸਹੀ ਆ,
ਇੱਕ ਮੈਚ, ਇੱਕ ਮੰਨ ਲਓ ਕ੍ਰਿਕਟਰ ਹੈ ਕੋਈ, ਇੱਕ ਮੈਚ ਤੋਂ ਉਹਨੇ ਬੰਬ ਕੱਢਤੇ ਤੇ ਮੁੜ ਕੇ 15 ਮੈਚ 'ਚ 0 'ਤੇ ਆਊਟ ਹੋ ਗਿਆ, ਉਹਨੂੰ ਤੁਸੀਂ ਪਲੇਅਰ ਮੰਨੋਗੇ?
ਉਹਨੂੰ ਬਾਹਰ ਕੱਢ ਦਿੰਦੇ ਆ ਵੈਸੇ ਹੀ।
ਫਿਰ ਸਚਿਨ ਵਰਗਿਆਂ ਦੀ ਚੜ੍ਹਾਈ ਨਹੀਂ ਹੋਣੀ ਸੀਗੀ ਜੇ ਉਹ ਇੱਕ ਮੈਚ ਵਾਲੀ ਚੜ੍ਹਾਈ ਹੁੰਦੀ।
ਸਹੀ ਗੱਲ, ਸਹੀ ਹੈ ਜੀ, ਬਿਲਕੁਲ, ਬਹੁਤ ਵਧੀਆ ਗੱਲ ਆ। ਤੇ ਬਾਈ ਜਿੱਦਾਂ ਇੰਨੀ ਗਰਮੀ ਪਈ ਆ ਹੁਣ, ਪਾਣੀ ਇੱਕ ਹੀ ਆ ਤੁਸੀਂ ਕਿ ਜਾਂ ਦੋ ਦੋ ਪਾਣੀ ਲਾਉਂਦੇ ਹੋ ਕੋਈ?
ਹਾਂਜੀ। ਨਹੀਂ, ਅਸੀਂ ਤਾਂ ਦੇਖੋ ਜੀ ਕਿਸੇ ਨੂੰ ਗਲਤ ਗਾਈਡ ਨਹੀਂ ਕਰਦੇ, ਇੱਕੋ ਹੀ ਪਾਣੀ ਹੈ।
ਠੀਕ ਹੈ, ਇੱਕੋ ਹੀ ਪਾਣੀ ਆ।
ਹਾਂ, ਜਿਹੜਾ ਸਾਡੀ ਖੇਡ ਆਪਦੀ ਉਹ ਸਾਡਾ ਸੀਕਰੇਟ ਹੈ।
ਠੀਕ ਆ ਜੀ,
ਐਵੇਂ ਅਸੀਂ ਝੂਠ ਮਾਰੀਏ ਤੁਹਾਡੇ ਚੈਨਲ 'ਤੇ, ਲੋਕ ਗਲਤ ਗਾਈਡ ਹੋਣ, ਬੰਦੇ ਕਹਿਣ ਯਾਰ ਚੀਨੇ ਨੇ ਐਂ ਦੱਸਿਆ ਸੀਗਾ। ਇੱਕ ਇੱਕ ਇੰਟਰਵਿਊ 'ਚ ਆਪਾਂ ਥੋੜ੍ਹਾ ਜਿਹਾ ਦੱਸਿਆ ਹੋਇਆ, ਉਨੇ ਕੁ ਨਾਲ ਲੋਕ ਛੱਡ ਛੁੱਟ ਲੈਂਦੇ ਆ। ਅਸੀਂ ਗਲਤ ਗਾਈਡ ਕਿਸੇ ਨੂੰ ਕਰਨਾ ਨਹੀਂ ਚਾਹੁੰਦੇ ਜੀ।
ਬਿਲਕੁਲ। ਇਹ ਆਪਾਂ ਦੇਖੋ ਜੀ, ਪਾਣੀ ਬਾਰੇ ਤਾਂ ਤੁਹਾਨੂੰ ਵਿਚਲੀਆਂ ਗੱਲਾਂ ਪੁੱਛਣੀਆਂ ਨਹੀਂ, ਇੱਕ ਚੀਜ਼ ਪੁੱਛ ਲੈਂਦੇ ਆ ਛੋਟੀ ਜਿਹੀ ਵੀ ਜਿੱਦਾਂ ਗਰਮੀ ਦਾ ਟੈਂਪਰੇਚਰ ਵੱਧਦਾ, 45 46 ਜਾਂ 40 ਰਹਿੰਦਾ, ਇਹਦੇ ਹਿਸਾਬ ਦੇ ਨਾਲ ਜਿਹੜਾ ਪਾਣੀ ਸੰਘਣਾ ਜਾਂ ਪਤਲਾ ਕਰਨਾ ਪੈਂਦਾ?
ਹਾਂਜੀ। ਦੇਖੋ ਜੀ, ਸੰਘਣੇ ਪਤਲੇ ਵਾਲੇ ਸਾਰੇ ਵਹਿਮ ਨੇ।
ਵਹਿਮ ਨੇ।
ਜਿਵੇਂ ਲੋਕ ਦਿੰਦੇ ਆ, ਜਿਵੇਂ ਮੰਨ ਲਓ ਵੀ ਇੱਕ ਨਲਕੇ 'ਚ ਇੱਕ ਚੁੰਡੀ ਪਿਆਤੀ, ਇੱਕੋ 'ਚ ਪਾ ਕੇ ਉਹ 'ਚੋਂ ਦੇ ਦਿੰਦੇ ਆ 15-20 ml।
ਠੀਕ ਆ ਜੀ, ਹਾਂਜੀ,
ਪਰ ਇਹ ਸਾਰੀਆਂ ਗੱਲਾਂ ਨੇ ਜੀ, ਹਾਥੀ ਦੇ ਜਿਹੜੇ ਦੰਦ ਨੇ ਖਾਣ ਵਾਲੇ ਹੋਰ, ਦਿਖਾਉਣ ਵਾਲੇ ਹੋਰ ਨੇ।
ਠੀਕ ਆ ਜੀ।
ਐਵੇਂ ਕਿਉਂ ਲੋਕਾਂ ਨੂੰ ਗਲਤ ਗਾਈਡ ਕੀਤਾ?
ਕਈ ਵਾਰ ਚੁੰਡੀ ਵੱਡੀ ਭਰ ਲੈਂਦੇ ਆ ਬੰਦੇ।
ਆਪ ਦਾ ਜਦੋਂ ਤੱਕ ਬੰਦਾ ਆਪਦਾ ਨਹੀਂ ਬਣਦਾ, ਉਦੋਂ ਤੱਕ ਕੋਈ ਸਹੀ ਨਹੀਂ ਦੱਸਦਾ।
ਸਹੀ ਹੈ ਜੀ। ਤੇ ਨਹੀਂ ਮਤਲਬ ਚੁੰਡੀ ਵੀ ਹੁਣ ਨਾਰਮਲ ਹੁੰਦੀ ਆ, ਇਹ ਉਸਤਾਦ ਕੋਲੋਂ ਇੱਕ ਵਾਰ ਪੁੱਛਣੇ ਪੈਂਦੀ ਆ।
ਨਹੀਂ, ਹੁਣ ਪਤਾ ਕੀ ਹੈ, ਕੰਮ ਕਰਨ ਵਾਲੇ ਬੰਦੇ ਦੇ ਹੱਥ ਐਡੇ ਐਡੇ ਆ, ਆਪਣੇ ਹੋਰ ਸਿਸਟਮ।
ਹਾਂਜੀ ਹਾਂਜੀ, ਵੀ ਡੋਜ਼ ਕਿੰਨੀ ਕਾ ਕਬੂਤਰ ਦੀ ਉਹਦੇ ਹਿਸਾਬ ਨਾਲ, ਹਨਾ।
ਕਬੂਤਰ ਨੇ ਕਿਹੜਾ ਜੀ ਕੋਈ ਦੱਸਣਾ ਹੈਗਾ ਵੀ ਮੈਨੂੰ ਹੁਣ ਤੁਸੀਂ ਇੰਨੇ ਪਾਣੀ 'ਚ ਪਾ ਦਿਓ, ਇੰਨੇ ਡੋਜ਼ ਡੂਜ, ਸਾਰੀਆਂ ਗੱਲਾਂ ਨੇਗੀਆਂ। ਲੋਕ ਕਹਿੰਦੇ ਜੀ ਉਹਦੀ ਖੁਰਾਕ ਐ, ਆਪਾਂ ਹੁਣ ਬਹਿ ਕੇ ਦੇਖਦੇ ਵੀ ਇਹ ਕਬੂਤਰ ਨੇ ਕਿੰਨੇ ਦਾਣੇ ਚੁੱਕ ਲਏ।
ਸਹੀ ਆ,
ਮੰਨ ਲਓ ਵੀ 100 'ਚੋਂ ਇੱਕ ਬੰਦਾ ਹੋਊਗਾ ਜਿਹੜਾ ਇਕੱਲੇ ਇਕੱਲੇ ਨੂੰ ਪਾਉਂਦਾ, ਨਹੀਂ ਅਗਲਾ ਸਾਰੇ ਕਬੂਤਰ ਇਕੱਠੇ ਬਦਾਮ ਪਾ ਦਿੰਦਾ।
ਸਹੀ ਆ ਜੀ, ਅਸੀਂ ਵੀ ਇੱਦਾਂ ਹੀ ਪਾਉਂਦੇ ਇਕੱਠਿਆਂ ਨੂੰ।
ਬਾਡੀ ਹੁੰਦੀ ਹੈ, ਬਿਲਡ ਹੁੰਦਾ ਵੀ ਆ ਵੱਡਾ ਕਬੂਤਰ ਛੋਟਾ ਕਬੂਤਰ ਹੈ, ਬਦਾਮ ਤਾਂ ਉਹ ਵੀ 8 ਚੁੱਕਦਾ, ਉਹ ਵੀ 8 ਚੁੱਕਦਾ।
ਹੂੰ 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 ਕੋਈ ਕੋਈ ਕਬੂਤਰ ਹੁੰਦੇ ਜਿਹੜੇ ਜ਼ਿਆਦਾ ਵੀ ਚੁੱਗ ਜਾਂਦੇ ਨੇ।
ਹਾਂਜੀ।
ਤੇ ਟੈਂਪਰੇਚਰ ਦਾ ਮਤਲਬ ਕਹਿਣ ਦਾ ਪਾਣੀ ਦੇ ਨਾਲ ਜਿਹੜਾ ਰੋਲ ਹੈਗਾ ਟਾਈਮ ਦਾ ਜਾਂ ਫਰਕ ਅੱਗੇ ਪਿੱਛੇ ਕਰਨਾ,
ਉਹ ਜੀ ਤੁਹਾਨੂੰ ਮੈਂ ਡਿਟੇਲ 'ਚ ਹੀ ਦੱਸੀ ਜਾਂਦਾ ਵੀ ਜਿਹੜਾ ਸਾਂਭਣ ਦਾ ਤੌਰ ਤਰੀਕੇ ਹੋਰ ਹੈ। ਇਹ ਤਾਂ ਗੱਲਾਂ ਨੇ ਵੀ ਪਾਣੀ ਪਤਲਾ ਕਰ ਲਿਆ, ਐਂ ਕਰ ਲਿਆ, ਵਾਹ ਕਰ ਲਿਆ। ਇਹਦਾ ਇੰਜਨ ਬੰਨ੍ਹਣਾ ਹੈਗਾ ਪਹਿਲੇ ਦਿਨ ਤੋਂ ਲੈ ਕੇ ਜਿਵੇਂ ਬਾਜੀ ਦਾ ਓਹਲਾ ਮਾਰਨ ਤੱਕ ਸਾਰੀ ਸੈਟਿੰਗ।
ਸਾਰੀ ਸੈਟਿੰਗ ਪੂਰਾ ਚੱਲਣਾ ਆ, ਦੇਖਭਾਲ।
ਹਾਂਜੀ ਹਾਂਜੀ। ਇਹ ਗੱਲ ਜ਼ਰੂਰ ਹੈ ਵੀ ਜਿੱਦੇ ਟੈਂਪਰੇਚਰ ਘੱਟ ਹੁੰਦਾ ਉੱਦੇ ਖੇਡ ਹੋਰ ਹੁੰਦੀ, ਜਿੱਦੇ ਬਾਹਲੀ ਲੋ ਉੱਦੇ ਹੋਰ ਹੁੰਦੀ ਹੈ।
ਹਾਂ, ਮੈਂ ਇਹੀ ਗੱਲ
ਪਰ ਉਹ ਐਂ ਨਹੀਂ ਵੀ ਕੋਈ ਖੇਡ ਆਪਾਂ ਨਵੇਂ ਉਹ ਚੱਕ ਲੈਂਦੇ ਹਾਂ ਗ੍ਰੰਥ, ਉਹ ਸੈਟਿੰਗ ਹੀ ਹੁੰਦੀ ਹੈ।
ਸੈਟਿੰਗ ਅੱਗੇ ਪਿੱਛੇ ਕਰ ਲੈਂਦੇ ਹਾਂ ਆਪਾਂ ਜਾਂ ਬਦਾਮ ਥੱਲੇ ਉੱਤੇ ਕਰ ਲੈਂਦੇ।
ਹਾਂਜੀ ਹਾਂਜੀ। ਬਦਾਮ ਤਾਂ ਅੱਜ ਕੱਲ੍ਹ ਹਰੇਕ ਨੂੰ ਪਤਾ ਜੀ, ਕੋਈ 2 ਦਿੰਦਾ, ਕੋਈ 4 ਦਿੰਦਾ, ਕਿਵੇਂ ਦਿੰਦਾ, ਮਤਲਬ ਆਪਦੀ ਟੈਕਨੀਕ ਆਪੋ ਆਪਣੀ। ਪਰ ਖਿਡਾਰੀ ਉਹ ਆ ਜਿਹਦੇ ਹਰ ਸਾਲ ਉੱਡਦੇ ਆ।
ਮਤਲਬ ਕਹਿਣ ਦਾ ਕਿ ਹਰ ਬੰਦੇ ਨੂੰ ਜਿਹੜੀ ਨੌਲੇਜ ਜਿਹੜੀ ਆ ਇੱਕਦਮ ਨਹੀਂ ਆ ਜਾਂਦੀ, ਇਹ ਟਾਈਮ ਇਹਦੇ ਲਈ ਬਤੀਤ ਜਿਹੜਾ ਕਰਨੇ ਪੈਂਦਾ,
ਹਾਂਜੀ, ਮਿਹਨਤ ਨਾਲ ਆਇਆ, ਚਾਰ ਬਾਜ਼ੀਆਂ ਹਾਰ ਕੇ ਫੇਰ ਹੀ ਪਤਾ ਲੱਗਦਾ ਬੰਦੇ ਨੂੰ।
ਫੇਰ ਹੀ ਪਤਾ ਲੱਗਦਾ।
ਹਾਂਜੀ।
ਦੂਜੀ ਗੱਲ ਆ, ਬੰਦਾ ਆਪ ਸਾਂਭੇ, ਕਿਸੇ ਤੋਂ ਵੱਧ ਨੌਲੇਜ ਘੱਟ ਲਵੇ, ਆਪਣਾ ਦਿਮਾਗ ਥੋੜ੍ਹਾ ਜਿਹਾ ਵਰਤੇ।
ਨਹੀਂ ਨਹੀਂ, ਮੈਂ ਤੁਹਾਨੂੰ ਹੋਰ ਦੱਸਦਾ, ਜੇ ਮੰਨ ਲਓ ਕੋਈ ਨੇੜੇ ਹੈ ਜੀ, ਬਰਾੜ ਜੀ ਤੁਸੀਂ ਤਕੜੇ ਖਿਡਾਰੀ ਹੋ, ਮੰਨ ਲਾ ਮੇਰੇ ਨੇੜੇ ਹੋ, ਮੈਂ ਕਿਹਾ ਮੈਂ ਚਾਰ ਬਾਜ਼ੀਆਂ ਹਾਰਦਾ, ਮੇਰਾ ਸ਼ੌਂਕ ਹੀ ਪੂਰਾ ਕਰਨਾ, ਮੈਂ ਤੁਹਾਡੇ ਕੋਲ ਮੈਂ ਸਮਾ ਲਿਆਉਂਗਾ।
ਹਾਂਜੀ, ਪਰ ਉਹ ਮਜ਼ਾ ਨਹੀਂ ਨਾ ਫਿਰ, ਉਹ ਫਿਰ ਆਪਣਾ ਦਿਮਾਗ ਕਿੱਥੇ ਕੰਮ ਕੀਤਾ ਜੀ।
ਉਹ ਮਜ਼ਾ ਤਾਂ ਨਹੀਂ, ਜੇ ਆਪਾਂ ਨੂੰ ਨਹੀਂ ਨੌਲੇਜ ਹੈਗੀ ਹਾਰਨ ਨਾਲੋਂ, ਜਦੋਂ ਤੁਸੀਂ ਜਿੱਤ ਕੇ ਚਾਰ ਬਾਜ਼ੀਆਂ ਪੈਰ ਸਿਰ ਹੋ ਗਏ, ਉਦੋਂ ਆਪਦਾ ਕਰੀ ਚਲੋ ਦਿਮਾਗ।
ਭਾਜੀ, ਜਿੰਨੀ ਦੇਰ ਤੱਕ ਅਸੀਂ ਆਪ ਨਹੀਂ ਟਰਾਈ ਕਰਾਂਗੇ, ਉਨੀ ਦੇਰ ਤੱਕ ਖਿਡਾਰੀ ਤਾਂ ਬਣ ਨਹੀਂ ਹੋਣਾ ਫਿਰ।
ਸੇਫ ਜ਼ੋਨ 'ਚ ਤਾਂ ਖੇਡੋ ਨਾ ਜੀ।
ਸੇਫ ਜ਼ੋਨ ਦੇ ਵਿੱਚ ਤੇ ਆਪਾਂ ਖੇਡਾਂਗੇ, ਖਿਡਾਰੀ ਤੇ ਉਦੋਂ ਹੀ ਬਣਾਂਗੇ ਨਾ ਫਿਰ ਜਦੋਂ ਅਸੀਂ ਆਪ ਆਪਣੇ ਹੱਥੀਂ ਕਰਾਂਗੇ।
ਨਹੀਂ, ਜਦੋਂ ਤੁਸੀਂ ਪਹਿਲਾਂ 15 ਹਾਰ ਕੇ 5 ਹੋਰ ਹਾਰ ਕੇ ਖਿਡਾਰੀ ਬਣਨਾ, ਪਹਿਲਾਂ ਜਿੱਤ ਲਓ 5-4, ਉਦੋਂ ਬਾਅਦ 15 ਹਾਰ ਜਿਓ, ਜੇ ਤੁਹਾਡੇ ਕੋਲ ਪੈਸੇ ਹੋਏ, ਸਾਰਾ ਕੁਝ ਹੋਇਆ।
ਮੈਂ ਹਾਂ, ਤਜਰਬਾ ਮਤਲਬ ਜਿਹੜਾ ਹੈਗਾ ਆਪਣੇ ਪੈਰ ਦੇਖ ਕੇ।
ਐਕਸਪੈਰੀਮੈਂਟ ਤਾਂ ਉਦੋਂ ਕਰੋ ਜਦੋਂ ਸੇਫ ਜ਼ੋਨ 'ਚ।
ਠੀਕ ਹੈ ਜੀ,
ਜੇ ਤੁਹਾਨੂੰ ਪ੍ਰੋਪਰ ਨੌਲੇਜ ਹੈ ਫਿਰ ਤੁਸੀਂ ਐਕਸਪੈਰੀਮੈਂਟ ਕਰ ਸਕਦੇ ਹੋ। ਜੇ ਤੁਹਾਨੂੰ ਨੌਲੇਜ ਹੈ ਨਹੀਂ ਉਨੀ, ਨਵੇਂ ਖਿਡਾਰੀ ਵਾਸਤੇ ਕਹਿਣਾ, ਤੁਸੀਂ ਪਹਿਲਾਂ ਜਿੱਤ ਲਓ, ਮੋਢਾਂ ਜੋਗੇ ਬਦਾਮਾਂ ਜੋਗੇ ਜਿੱਤ ਕੇ ਮੁੜ ਕੇ ਐਕਸਪੈਰੀਮੈਂਟ ਕਰ ਲਓ।
ਸਹੀ ਆ। ਹਾਂਜੀ, ਬਿਲਕੁਲ, ਸਟਾਰਟਿੰਗ ਪੌੜੀਆਂ ਚੜ੍ਹਨੇ ਪੈਣੀਆਂ। ਸਹੀ ਹੈ ਜੀ,
ਹਾਂਜੀ
ਬਿਲਕੁਲ ਜੀ। ਬਾਕੀ ਜੇਕਰ ਖਿਡਾਰ ਜਿਹੜੀ ਹੈਗੀ ਆ, ਜਿਵੇਂ ਬਾਈ ਨੇ ਬਾਈ ਦੱਸਣ ਦੇ ਨੇ ਕਿ ਹਰ ਚੀਜ਼ ਦਾ ਆਪੋ ਆਪਣਾ ਤਜਰਬਾ, ਹਰ ਬੰਦੇ ਦੀ ਆਪੋ ਆਪਣੀ ਸੋਚ ਆ, ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਜਿਹੜਾ ਉਹ ਕਬੂਤਰ ਛੱਡਦਾ ਆ।
ਹਾਂਜੀ
ਤੁਸੀਂ ਉਸਤਾਦ ਮਿੱਕੀ ਗਾਮੀਵਾਲ ਨੂੰ ਵੀ ਪੂਰਾ ਇੱਜ਼ਤ ਮਾਣ ਦਿੰਦੇ ਹੋ, ਬਾਈ ਬੱਲੂ ਮੌਣ ਨੂੰ ਵੀ ਦਿੰਦੇ ਹੋ।
ਹਾਂਜੀ ਹਾਂਜੀ,
ਦੋਨਾਂ ਉਸਤਾਦਾਂ ਦੀ ਖਿਡਾਰ 'ਚ ਫਰਕ ਹੈਗਾ?
ਬਹੁਤ ਫਰਕ ਹੈ ਜੀ।
ਬਹੁਤ ਫਰਕ ਆ।
ਹਾਂਜੀ,
ਠੀਕ ਆ ਜੀ। ਜ਼ਿਆਦਾ ਕਿਹੜੀ ਖਿਡਾਰ ਲਾਉਂਦੇ ਹੋ ਤੁਸੀਂ?
ਪਤਾ ਕੀ ਹੈ ਜੀ, ਅਸੀਂ ਤਾਂ ਸਾਨੂੰ ਤਾਂ ਮੰਨ ਲਓ ਵੀ ਦੋਨੇ ਬਰਾਬਰ ਹੀ ਹੈ।
ਹਾਂਜੀ,
ਮੰਨ ਲਓ ਗਰਮੀ 'ਚ ਬਾਈ ਦੇ ਵੀ ਉੱਡਦੇ, ਬਾਈ ਦੇ ਵੀ ਉੱਡਦੇ ਆ।
ਸਹੀ ਆ,
ਬਾਕੀ ਤਾਂ ਅਸੀਂ ਉਡਾ ਕੇ ਲੋਕਾਂ ਨੂੰ ਦਿਖਾਈ ਦਿੱਤੇ ਦੀ ਕਿੰਨੀ ਗਰਮੀ ਸੀ।
ਬਿਲਕੁਲ ਜੀ,
ਹਾਂਜੀ, ਅਸੀਂ ਊਂ ਤਾਂ ਨਹੀਂ ਹੈਗੇ ਪਾਣੀ ਡਾਂਗਾ ਮਾਰਦੇ, ਮੈਂ ਇੱਕ ਦਿਨ 'ਚ 8 ਜਿੱਤ ਲਈਆਂ, ਮੈਂ 6 ਜਿੱਤ ਲਈਆਂ।
<laughs> ਸਹੀ ਆ,
ਆਪਾਂ ਤਾਂ ਔਨ ਰਿਕਾਰਡ ਦੱਸਿਆ ਹੋਇਆ, ਆਪਾਂ ਇੱਥੇ ਇੱਥੇ ਉੱਡੇ ਆਪਣੇ, ਇੱਕ ਦਿਨ 'ਚ ਪੰਜ ਪੰਜ ਜਿੱਤੀਆਂ ਜਿਹੜੀਆਂ ਆ।
ਬਿਲਕੁਲ। ਹਾਂਜੀ,
ਬਾਕੀ ਪਤਾ ਕੀ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਲੈ ਕੇ ਬੱਚੇ ਤੋਂ ਹਰੇਕ ਬਜ਼ੁਰਗ ਤੱਕ ਅਗਲਾ ਨੈੱਟ 'ਤੇ ਸਾਰਾ ਕੁਝ ਚੈੱਕ ਕਰਦਾ।
ਬਿਲਕੁਲ।
ਆਪਣਾ ਤਾਂ ਸਾਰਾ ਕੁਝ ਲੋਕਾਂ ਨੂੰ ਪਤਾ ਵੀ ਕੀ ਚੀਜ਼ ਕੀ ਹੈ।
ਚੈੱਕ ਕਰਦਾ,
ਮੈਂ ਪਾਣੀ ਡਾਂਗਾ, ਮੈਂ ਤੇ ਤੁਸੀਂ ਮੈਨੂੰ ਕਹਿੰਦੇ ਚੀਨੇ ਤੂੰ 5 ਜਿੱਤਿਆ, ਮੈਂ ਕਹਿੰਦਾ ਮੈਂ 8, ਉਹ 8 ਜਿੱਤਿਆ, ਉਹ ਆਪਾਂ ਗੱਲਾਂ ਨਹੀਂ ਕਰਦੇ।
ਕਿਸੇ ਦੇ ਨਾਲ ਨਹੀਂ ਆਪਾਂ ਆਪਣਾ ਕੰਪੈਰੀਜ਼ਨ ਨਹੀਂ ਕਿਸੇ ਨਾਲ ਕਰਨਾ।
ਨਹੀਂ, ਆਪਣਾ ਕਿਸੇ ਨਾਲ ਕੋਈ ਕੰਪੈਰੀਜ਼ਨ ਨਹੀਂ ਜੀ। ਆਪਣਾ ਤਾਂ ਜਦੋਂ ਕਦੇ ਬਰਾਬਰ ਫਿਰਦਾ ਹੋਇਆ, ਉਦੋਂ ਜੇ ਕਿਸੇ ਦੀ ਮਿੰਨਤ ਕੀਤੀ ਤਾਂ ਆਪਾਂ ਨੂੰ ਕਹਿ ਦਿਓ ਵੀ ਚੀਨੇ ਭਾਈ ਤੂੰ ਅੱਜ ਫਲਾਣੇ ਦੀ ਮਿੰਨਤਾਂ ਕਰੀਆਂ ਬਾਜੀ ਵੰਡਣ ਪਿੱਛੇ।
ਸਹੀ ਹੈ ਜੀ। ਹਾਂ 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 ਹਾਂ।
ਹਾਂਜੀ
ਜਿੱਤ ਹਾਰ ਜਿਹੜੀ ਹੈਗੀ ਆ ਮੁਕੱਦਰਾਂ ਦੀ ਮਿਹਨਤ ਕੰਮ ਆਉਂਦੀ ਆ।
ਹਾਂ ਹਾਂਜੀ
ਕਹਿੰਦੇ ਨਾ ਜਦੋਂ ਸੂਰਜ ਚੜ੍ਹਦਾ ਦੱਸਣ ਦੀ ਲੋੜ ਨਹੀਂ ਪੈਂਦੀ, ਆਪੇ ਹੀ ਦਿਖ ਜਾਂਦਾ ਲੋਕਾਂ ਨੂੰ।
ਹਾਂਜੀ ਹਾਂਜੀ।
ਸਹੀ ਗੱਲ ਹੈ ਜੀ, ਬਹੁਤ ਵਧੀਆ ਬਾਈ ਜੀ। ਤੇ ਇਹ ਬਾਈ ਜੀ ਇੱਧਰ ਵੱਡਾ ਆਹ ਜਾਲ ਆ ਬਾਈ ਹੁਣਾਂ ਦਾ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਇੱਧਰ ਜਿਹੜੇ ਹੈਗੇ ਬਾਕੀ ਖੁੱਡੇ ਇੱਧਰ ਨੇ, ਤੇ ਇਹ ਭਰਾ ਖੜੇ ਨੇ, ਇਹ ਸਾਂਭਦੇ ਨੇ, ਤੇ ਨਾਲ ਆਪਣੇ ਗੋਲਾ ਬਾਈ ਪੱਖੋਵਾਲ ਤੋਂ ਇਹ ਵੀ ਪਹੁੰਚੇ ਹੋਏ ਆ। ਆਪਾਂ ਇਹੀ ਜੀ ਉਰੇ ਦੋ ਤਿੰਨ ਥਾਂ ਤੇ ਹੂਟਰ ਸਿਸਟਮ ਲਗਾਇਆ ਅੱਜ, ਤੇ ਬਾਈ ਦੇ ਵੀ ਸੈਟਿੰਗ ਕਰਨ ਵਾਲੀ ਸੀ ਥੋੜ੍ਹੀ, ਉਹ ਵੀ ਸੈਟਿੰਗ ਵੀ ਕੀਤੀ ਹੈਗੀ ਆ। ਤੇ ਆਹ ਬਾਈ ਦੇ ਬਹੁਤ ਵੱਡੇ ਵੱਡੇ ਜਾਲ ਨੇ ਜੀ। ਆਹ ਬਾਈ ਹੁਣਾਂ ਨੇ ਕੁਝ ਬੱਚੇ ਬਿਠਾਏ ਨੇ, ਤੇ ਇੱਕ ਬਾਈ ਨੇ ਹੱਥ 'ਚ ਵੀ ਫੜਿਆ ਪਿਆ ਬੱਚਾ। ਆਹ ਲਓ ਜੀ, ਛੱਡ ਦਿੱਤਾ ਉੱਪਰ, ਤੇ ਕਰਾਉਂਦੇ ਆ ਤੁਹਾਨੂੰ ਇਹਨਾਂ ਬੱਚਿਆਂ ਦਾ ਵੀ ਸ਼ੌਂਕ। ਇਹ ਚੀਨਾ ਮਾਨਸਾ ਬਾਈ ਦੇ ਕਬੂਤਰ ਨੇ, ਫੇਰ ਤੁਹਾਨੂੰ ਦੱਸ ਦਈਏ ਇੱਕ ਵਾਰੀ, ਤੇ ਬਹੁਤ ਵਧੀਆ ਪਲੇਅਰ ਨੇ। ਕਿਸੇ ਨੂੰ ਮਿਲ ਕੇ ਪਤਾ ਲੱਗਦਾ ਕੌਣ ਕਿੱਦਾਂ ਦਾ ਹੈਗਾ ਬਾਈ। ਵੈਸੇ ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਤੇ ਛਤਰੀਆਂ ਝਾਲਰਾਂ ਵਧੀਆ ਲਾਈਆਂ ਹੋਈਆਂ ਬਾਈ ਹੁਣਾਂ ਨੇ, ਤੇ ਆਹ ਆਪਣੇ ਭਰਾ ਨੇ ਜਿਹੜੇ ਨਾਲ ਪੂਰੀ ਮਿਹਨਤ ਕਰ ਰਹੇ ਨੇ ਤੇ ਸ਼ੌਂਕ ਕਰਾ ਰਹੇ ਨੇ। ਇਹਨਾਂ ਅੰਦਰ ਉੱਡਣ ਵਾਲੇ ਆ। ਲਓ ਬਾਈ ਜੀ, ਇੱਧਰ ਆਪਾਂ ਤੁਹਾਨੂੰ ਕਰਾਨੇ ਬਾਈ ਦੇ ਕਬੂਤਰਾਂ ਦਾ ਸ਼ੌਂਕ। ਆਏ ਆ ਤੇ ਮੈਂ ਕਿਹਾ ਵੀਡੀਓ ਬਣਾ ਚੱਲਦੇ ਆ ਅੱਜ। ਲਾਈਵ ਤੇ ਬਾਈ ਕਲੈਰਿਟੀ ਨਹੀਂ ਪੂਰੀ ਆਂਦੀ, ਇਸ ਕਰਕੇ ਹੁਣ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਜਿਹੜੀਆਂ ਦਿਖਾ ਰਹੇ ਆ। ਕਿਤੇ ਕਿਤੇ ਆਪਾਂ ਲਾਈਵ ਹੋ ਜਾਂਦੇ ਜਿੱਥੇ ਰੇਂਜ ਪੂਰੀ ਹੋਵੇ। ਆਹ ਜਾਲਾਂ ਦੇ ਵਿੱਚ ਬੰਦ ਕੀਤੇ ਨੇ। ਵੀਰੇ ਇਹ ਕਿਹੜੇ ਆ? ਵੱਡੇ ਆ ਕਿ ਛੋਟੇ ਪੱਠੇ? ਵੱਡੇ ਕਬੂਤਰ ਆ। ਜੋੜੀਆਂ ਲਾਣੀਆਂ ਇਹਨਾਂ ਦੀਆਂ ਹੁਣ?
ਊਂ ਹੀ ਛੱਡੇ ਪਏ ਆ ਇਹਦੇ ਵਿੱਚ, ਹੈਂ। ਆ ਲਓ ਬਾਈ, ਕਰੋ ਸ਼ੌਂਕ ਚੀਨਾ ਮਾਨਸਾ ਬਾਈ ਦੇ ਕਬੂਤਰ। ਫੇਰ ਤੁਹਾਨੂੰ ਦੱਸ ਦਈਏ, ਤਾਮਕੋਟ ਪਿੰਡ ਦੇ ਵਿੱਚ ਜਿਹੜੇ ਬਾਈ ਹੁਣੀ ਕਬੂਤਰ ਉਡਾਉਂਦੇ ਨੇ ਤੇ ਵਧੀਆ ਨਾਮ ਆ ਇੱਕ ਕਬੂਤਰਬਾਜੀ ਦੇ ਵਿੱਚ ਤੇ ਬਹੁਤ ਹੀ ਵਧੀਆ ਵਧੀਆ ਨਸਲਾਂ ਦੇ। ਆਹ ਦੇਖੋ, ਇੱਕ ਚਿੱਟੀਆਂ ਦੀ ਹਰਾ ਜਿਹਾ ਰੰਗ ਲੱਗਾ, ਐਨ ਪੂਰੀ ਬੰਬ ਆ, ਕਰਿਸ਼ਮਾ ਹੀ ਆ। ਕਬੂਤਰ ਤੁਹਾਨੂੰ ਦਿਖਾਉਂਦੇ ਆ ਨੇੜੇ ਤੋਂ। ਆਹ ਲਓ, ਖੱਟੀਆਂ ਵਾਲੀ ਵੀ ਦੇਖੋ ਤੇ ਚਿੱਟੀਆਂ ਵਾਲੀ, ਦੋਵੇਂ ਹੀ ਬਹੁਤ ਚੰਗੀਆਂ, ਪਿੱਛੇ ਵੀ ਬੈਠੀਆਂ ਨੇ। ਕਹਿਣ ਦਾ ਮਤਲਬ ਬਾਈ ਹੁਣਾਂ ਨੇ ਇੰਨੇ ਕੁ ਕਬੂਤਰ ਆ ਪਿੱਛੇ ਤੋਂ ਪਿੱਛੇ ਕਮਰਿਆਂ ਦੇ ਵਿੱਚ, ਹਰ ਨਸਲ ਜਿਹੜੀ ਹੋਊਗੀ ਇਸ ਖੁੱਡੇ ਦੇ ਵਿੱਚ ਬੰਦ ਪਈ ਹੋਊਗੀ ਬਾਈ ਹੁਣਾਂ ਦੇ ਕੋਲ। ਇਹਨਾਂ ਚੋਂ ਕੋਈ ਬਾਜੀ ਵੀ ਛੱਡਿਆ ਹੋਇਆ?
ਨਹੀਂ, ਇਹ ਤਾਂ ਵੱਡੇ ਆ।
ਜਿਹੜੇ ਬਾਜੀਆਂ ਛੱਡੇ ਉਹ ਕਿੱਧਰ ਆ? ਕਿੱਧਰਲੀ ਸਾਈਡ ਆ? ਆਹ ਲਓ ਬਾਈ, ਇਹ ਜੋੜੇ ਲਾਤੇ ਹੁਣ ਇਹਨਾਂ ਦੇ ਜਿਹੜੇ ਬਾਜੀਆਂ ਛੱਡੇ ਸੀ।
ਹਾਂ ਜੀ,
ਇਹਨਾਂ ਚੋਂ ਤੁਹਾਨੂੰ ਪਤਾ ਕਿਹੜਾ ਜਿੱਤਿਆ ਹੈਗਾ ਸੀ ਕਿੱਥੋਂ?
ਇਹ ਕਬੂਤਰ ਉਹ ਵਾਪਸ ਗਿਆ ਵਾ।
ਉਹ ਦਿਖਾਉਂਦੇ ਆ ਬਾਈ, ਇੱਕ ਦੋ ਕਬੂਤਰ ਤੁਹਾਨੂੰ ਉਹ ਵੀ ਦਿਖਾਵਾਂਗੇ ਜਿਹੜੇ ਬਾਜੀਆਂ ਜਿੱਤੇ ਨੇ। ਤੇ ਆਹ ਬਾਈ ਹੁਣਾਂ ਨੇ ਜੋੜੇ ਲਾਏ ਨੇ, ਇਹਨਾਂ ਦਾ ਕਰੋ ਮੇਰੇ ਵੀਰ ਸ਼ੌਂਕ। ਤਿੰਨ ਕਬੂਤਰ ਆਹ ਬੈਠੇ ਨੇ ਬਾਈ ਤੇ ਕੁਝ ਇੱਧਰ ਬੈਠੇ ਹੋਏ ਨੇ। ਰੰਗ ਬੜੇ ਬੜੇ ਵਧੀਆ ਲਾਏ ਨੇ ਬਾਈ ਹੁਣਾਂ ਨੇ, ਜੋੜਿਆਂ ਦੀ ਪਹਿਚਾਣ ਹੁੰਦੀ, ਇੱਕੋ ਜਿਹੇ ਰੰਗ ਲਾ ਦਿੰਦੇ ਨੇ ਜੋੜਿਆਂ ਨੂੰ, ਸੇਮ ਡਿੱਟੋ, ਤੇ ਫਿਰ ਉਹ ਪਤਾ ਹੁੰਦਾ ਵੀ ਆਹ ਇਹਦੇ ਨਾਲ ਦਾ। ਤੇ ਆਹ ਇੱਕ ਬੱਚੇ ਵੀ ਕੱਢੇ ਹੋਏ ਨੇ ਇੱਕ ਜੋੜੇ ਨੇ ਬਾਈ, ਤੇ ਤਿੰਨ ਜੋੜਿਆਂ ਨੇ ਬੱਚੇ, ਚਾਰਾਂ ਨੇ, ਪੰਜਾਂ ਨੇ, ਪੰਜ ਜੋੜਿਆਂ ਨੇ ਬੱਚੇ ਕੱਢੇ ਹੋਏ ਆ। ਤੇ ਜੋੜੇ ਆ ਇਹਦੇ ਵਿੱਚ ਮੇਰੇ ਖਿਆਲ ਨਾਲ 6, ਹਾਂ, 6 ਜੋੜੇ ਆ, ਜਿਹਦੇ ਵਿੱਚੋਂ 1, 2, 3, 4, 5 ਜੋੜਿਆਂ ਦੇ ਬੱਚੇ ਆ ਇਸ ਟਾਈਮ ਜੀ। ਇੱਕ ਦੇ ਆਂਡੇ ਆ। ਆਹ ਦੇਖੋ, ਇਹਦੇ ਆਂਡੇ ਰਹਿ ਗਏ ਆ, ਬਾਕੀ ਸਾਰਿਆਂ ਦੇ ਜਿਹੜੇ ਬੱਚੇ ਬਣ ਚੁੱਕੇ ਨੇ। ਆਹ ਕਰੋ ਸ਼ੌਂਕ ਵੀਰੇ, ਚੀਨਾ ਮਾਨਸਾ ਬਾਈ ਦੇ ਕਬੂਤਰ। ਦੋ ਆ ਨੇ, ਇਹਨੇ ਇੱਕ ਹੀ ਕੱਢਿਆ ਹੋਇਆ ਬਾਈ, ਠੀਕ ਹੈ ਜੀ। ਤੇ ਆਹ ਥੱਲੇ ਵਾਲੇ ਆ ਜਿਹੜੇ, ਇਹਦੇ ਦੋ ਹੀ ਆ ਤੇ ਦੋ ਬੱਚੇ ਇੱਧਰ ਨੇ, ਇਹਦੇ ਉੱਪਰ ਹੀ ਚੜ੍ਹੀ ਜਾਂਦੇ ਬੱਚਿਆਂ ਦੇ। ਡਰਦੇ ਨੇ ਥੋੜੇ ਕਬੂਤਰ ਬਾਈ, ਕਿਉਂਕਿ ਨਵੇਂ ਬੰਦੇ ਤੋਂ ਕੋਈ ਵੀ ਕਬੂਤਰ ਜਿਹੜਾ ਉਹ ਡਰਦਾ ਆ। ਆਹ ਕਰੋ ਸ਼ੌਂਕ, ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਿਓ ਜਰੂਰ, ਤੇ ਆਪਣਾ ਚੈਨਲ ਜਿਹੜਾ ਮਿੱਤਰੋ ਸਬਸਕ੍ਰਾਈਬ ਜਰੂਰ ਕਰਿਓ, ਠੀਕ ਹੈ ਜੀ। ਨਿੱਤ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਬਾਈ, ਪੂਰੀ ਮਿਹਨਤ ਕਰ ਰਹੇ ਹਾਂ, ਠੀਕ ਆ। ਤੇ ਆਪਣਾ ਜਿੰਨੇ ਵੀ ਸਬਸਕ੍ਰਾਈਬਰ ਨੇ, ਜਿਨ੍ਹਾਂ ਨੇ ਭਰਾਵਾਂ ਨੇ ਸਪੋਰਟ ਕੀਤੀ ਆ, ਧੰਨਵਾਦ ਆ ਦਿਲੋਂ ਸਾਰੇ ਭਰਾਵਾਂ ਦਾ। ਤੇ ਆਪਾਂ ਵੀ ਤੁਹਾਨੂੰ ਬਾਈ ਪੂਰੀ ਮਿਹਨਤ ਦੇ ਨਾਲ ਸ਼ੌਂਕ ਕਰਾਉਂਦੇ ਆ ਦੂਰ ਦੂਰ ਜਾ ਕੇ। ਉਹ ਚੋਟੀ ਦੇ ਖਿਡਾਰੀ ਜਿਨ੍ਹਾਂ ਦਾ ਨਾਮ ਹੈ ਇਸ ਦੁਨੀਆ ਤੇ, ਜਿਨ੍ਹਾਂ ਦੇ ਕਬੂਤਰ ਦੇਖਣ ਨੂੰ ਦੁਨੀਆ ਤਰਸਦੀ ਆ, ਤੁਹਾਨੂੰ ਘਰ ਬੈਠੇ ਆਪਾਂ ਦਿਖਾਉਂਦੇ ਇਹਨਾਂ ਦੇ ਕਬੂਤਰ, ਠੀਕ ਹੈ ਜੀ। ਮੌਕਾ ਮਿਲਿਆ ਆ ਅੱਜ ਚੀਨੇ ਬਾਈ ਦੇ ਕਬੂਤਰਾਂ ਦਾ, ਤੇ ਸ਼ੌਂਕ ਤੁਸੀਂ ਕਰ ਲਿਓ। ਆ ਇੱਕ ਖੁੱਡੇ ਦੇ ਦਿਖਾਏ ਆ ਬਾਈ। ਕੁਝ ਬਾਈ ਆ ਵੀ ਛੱਡੀਆਂ ਹੋਈਆਂ ਜੋੜੀਆਂ, ਇੱਕ ਜੋੜੀ ਆ ਹੈ ਲਾਲ ਚੀਨਿਆਂ ਦੀ ਤੇ ਇੱਕ ਆ ਆ, ਇਹ ਟੀਰੀ ਕਬੂਤਰੀ ਆ ਲੱਗਦਾ।
ਆਹ ਕਰੋ ਸ਼ੌਂਕ ਇਹਦੇ ਵਿੱਚ। ਆਹ ਕਬੂਤਰੀ ਜਿਹੜੀ ਟੀਰੀ ਆ ਤੇ ਕਬੂਤਰ ਜਿਹੜਾ ਹੈਗਾ ਖੱਟੀਆਂ ਦਾ, ਹਨਾ ਜੀ। ਤੇ ਇੱਕ ਜੋੜਾ ਆ ਆ ਬਾਈ, ਇਹਦਾ ਵੀ ਕਰੋ ਸ਼ੌਂਕ। ਬਹੁਤ ਹੀ ਸ਼ਾਨਦਾਰ ਕਬੂਤਰ ਨੇ ਬਾਈ ਹੁਣਾਂ ਦੇ। ਇਹਦੇ 'ਚ ਵੀ ਕਬੂਤਰ ਹੀ ਆ ਜੀ। ਲਓ ਬਾਈ, ਇਹਦਾ ਵੀ ਕਰ ਲਓ ਸ਼ੌਂਕ। ਇਹਦੇ ਵਿੱਚ ਵੀ ਬਾਈ ਹੁਣਾਂ ਨੇ ਛੱਡੇ ਨੇ ਜੋੜੇ। ਆਹ ਲਓ ਬਈ ਮਿੱਤਰੋ, ਦੇਖੋ ਅੱਜ ਜਿਹੜੇ ਹੈਗੇ ਬਰੂਦ ਬਾਈ ਦੇ, ਚੀਨਾ ਮਾਨਸਾ ਬਾਈ ਦੇ ਕਬੂਤਰ। ਨੀਲਾ ਵੀ ਆ ਬਾਈ, ਇਹ ਵੀ ਜੋੜੀਆਂ ਦੇ ਵਿੱਚ ਆ। ਇੱਕ ਆਹ ਨੀਲੀ ਆ ਬੈਠੀ, ਕਹਿੰਦੇ ਨਾ ਕਈ ਵਾਰ ਨੀਲਿਆਂ ਨੇ ਧੰਨ ਧੰਨ ਕਰਾਤੀ, ਬਾਈ ਨੇ ਆ ਨੀਲਿਆਂ ਦਾ ਜੋੜਾ ਵੀ ਲਾਇਆ ਹੋਇਆ। ਠੀਕ ਆ ਜੀ, ਬਹੁਤ ਹੀ ਸ਼ਾਨਦਾਰ ਕਬੂਤਰ ਨੇ ਵੀਰ ਦੇ ਕੋਲ। ਆਹ ਦੇਖੋ, ਇੱਕ ਇੱਕੋ ਜਿਹੇ ਕਬੂਤਰ ਆ ਵੀ, ਸੁਆਹ ਸਰੇ ਕਬੂਤਰ ਨੇ ਦੋਵੇਂ ਦੇ ਦੋਵੇਂ ਬਾਈ। ਇਹ ਵੀ ਬਾਈ ਹੁਣਾਂ ਨੇ ਜੋੜ ਛੱਡਿਆ ਹੋਇਆ ਇਹਦੇ ਵਿੱਚ, ਤੇ ਦੋ ਰੱਤੇ ਬੱਚੇ ਵੀ ਨੇ ਇਹਦੇ ਵਿੱਚ। ਆਹ ਕਰੋ ਸ਼ੌਂਕ ਇਹਨਾਂ ਦਾ ਵੀ। ਦੋ ਬੱਚੇ ਇੱਧਰ ਕੱਢੇ ਹੋਏ ਨੇ। ਤੇ ਕਿੱਦਾਂ ਦਾ ਲੱਗਾ ਸ਼ੌਂਕ ਦੱਸਿਓ ਜਰੂਰ ਮੇਰੇ ਵੀਰ। ਬਾਕੀ ਮਿੱਤਰੋ, ਇੱਕ ਆਹ ਜਾਲ ਦੇ ਵਿੱਚ ਵੀ ਬਾਈ ਹੁਣਾਂ ਨੇ ਛੱਡੇ ਹੋਏ ਆ ਕਬੂਤਰ, ਇਹਨਾਂ ਦਾ ਵੀ ਕਰਾਉਂਦੇ ਆ ਤੁਹਾਨੂੰ ਸ਼ੌਂਕ। ਠੀਕ ਹੈ ਜੀ, ਇਹਦੇ ਵਿੱਚ ਵੀ ਦੇਖੋ ਕਿੰਨੇ ਕਿੰਨੇ ਚੰਗੇ ਨੇ। ਇਹ ਸਾਰੇ ਵੱਡੇ ਕਬੂਤਰ ਹੀ ਆ ਬਾਈ ਦੇ, ਦਿਲ ਖੁਸ਼ ਪਰਿੰਦੇ। ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜਰੂਰ ਬਾਈ। ਚੀਨੇ ਮਾਨਸਾ ਬਾਈ ਦੇ ਕਬੂਤਰ ਆ, ਐਨ ਪੂਰੇ ਵਧੀਆ। ਆਹ ਲਓ ਜੀ, ਬਾਈ ਹੁਣਾਂ ਨੇ ਇੱਕ ਕਬੂਤਰ ਲਿਆਂਦਾ ਫੜ ਕੇ। ਐਤਕੀ ਜਿੱਤਿਆ ਜੀ ਇਹ?
ਹਾਂ, ਤਿੰਨ ਬਾਜ਼ੀਆਂ ਜਿੱਤਿਆ।
ਤਿੰਨ ਬਾਜ਼ੀਆਂ ਜੇਤੂ ਕਬੂਤਰ ਹੀ ਆ ਜੀ।
ਕਬੂਤਰ ਹੈ ਜੀ।
ਕਬੂਤਰ ਆ ਚਿੱਟੀਆਂ ਅੱਖਾਂ ਦਾ ਤੇ ਤਿੰਨ ਬਾਜ਼ੀਆਂ ਜਿੱਤਿਆ ਬਾਈ ਐਰਕਾਂ ਇਹ। ਪਤਾ ਬਾਈ ਯਾਦ ਆ ਕਿਹੜੇ ਕਿਹੜੇ ਪਿੰਡਾਂ ਤੋਂ ਜਿੱਤਿਆ?
ਇੱਕ ਤਾਂ ਫਗਵਾੜਿਓਂ ਜਿੱਤਿਆ ਸੀ ਇੱਧਰ।
ਠੀਕ ਆ, ਸਹੀ ਆ।
ਹਾਂ, ਤੇ ਇੱਕ ਨੰਗਲੋਂ ਜਿੱਤਿਆ ਸੀ।
ਇੱਕ ਨੰਗਲੋਂ ਜਿੱਤਿਆ, ਇੱਕ ਯਾਦ ਨਹੀਂ ਹੈ, ਬਾਈ ਹੁਣਾਂ ਨੂੰ ਯਾਦ ਹੋਊਗਾ।
ਇੱਕ ਦਾ ਨਹੀਂ ਪਤਾ।
ਤੇ ਬਹੁਤ ਹੀ ਸ਼ਾਨਦਾਰ ਕਬੂਤਰ ਇਹ, ਪਰ ਪੱਲੇ ਦੇਖ ਲਓ, ਇਹੀ ਰੰਗ ਲੱਗੇ ਸੀ ਗੁਲਾਬੀ ਟੂਸੇ ਕੰਤ ਆਇਆ ਹੈਂ।
ਹਾਂ, ਸਾਤਾ ਨਾ ਸੱਜਾ, ਸੱਜਾ ਸਾਤਾ।
ਠੀਕ ਆ, ਵਿੱਚ ਝਾੜ ਆ ਗਿਆ, ਖੱਬਾ ਟੂਸਾ ਆ, ਸਹੀ ਹੈ, ਕਾਲਾ ਕੰਡ ਸੀ।
ਹਾਂ, ਖੱਬਾ ਟੂਸਾ, ਗੁਲਾਬੀ ਕਾਲਾ ਘੰਡ।
ਬਹੁਤ ਵਧੀਆ ਬਾਈ ਜੀ, ਛੱਡ ਦਿਓ, ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਬਾਈ ਮਿੱਤਰੋ, ਚੀਨਾ ਮਾਨਸਾ ਬਾਈ ਦੇ ਕਬੂਤਰਾਂ ਦਾ ਕਰ ਰਹੇ ਹੋ ਤੁਸੀਂ ਸ਼ੌਂਕ, ਠੀਕ ਹੈ।
ਅੱਜ ਦਾ ਜਿਹੜਾ ਸ਼ੌਂਕ ਆ ਪੂਰਾ ਹੀ ਜ਼ਬਰਦਸਤ ਬਾਈ, ਬਹੁਤ ਹੀ ਵਧੀਆ। ਨਿੱਤ ਨਵਾਂ ਸ਼ੌਂਕ ਕਰਾਈਦਾ ਤੁਹਾਨੂੰ। ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਮੇਰੇ ਵੀਰ। ਹਰ ਖਿਡਾਰੀ ਦੇ ਜਿੱਥੇ ਪਹੁੰਚਾਂਗੇ ਤੁਹਾਨੂੰ ਸ਼ੌਂਕ ਕਰਾਵਾਂਗੇ। ਇਹਦੇ ਵਿੱਚ ਦੇਖੋ, ਇੱਕ ਆ ਨੀਲੀ ਵੀ ਬੈਠੀ ਆ ਬਾਈ ਦੀ। ਇਹਦੇ ਵਿੱਚ ਵੀ ਜਿਹੜੇ ਵੱਡੇ ਕਬੂਤਰ ਹੀ ਨੇ ਜਾਲਾਂ ਦੇ ਵਿੱਚ। ਤੇ ਬਾਈ ਹੁਣਾਂ ਨੇ ਲਧਾਈ ਕੇ ਤੋਂ ਜੀਪ ਵੀ ਜਿੱਤੀ ਸੀ ਬਾਈ, ਠੀਕ ਆ। ਤੇ ਕੋਸ਼ਿਸ਼ ਕਰਾਂਗੇ ਨੈਕਸਟ ਟਾਈਮ ਜਦੋਂ ਆਵਾਂਗੇ, ਵਿਹਲਾ ਟਾਈਮ, ਹੁਣ ਤਾਂ ਸਿਰਫ ਹੂਟਰ ਲਾਉਣ ਆਏ ਸੀ, ਤੇ ਬਾਈ ਦੇ ਨਾਲ ਬੈਠ ਕੇ ਫਿਰ ਗੱਲਬਾਤ ਆਪਾਂ ਕਰਾਂਗੇ। ਤੇ ਸ਼ੌਂਕ ਬਹੁਤ ਵਧੀਆ। ਤੇ ਬਾਕੀ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਮੌਕਾ ਦਿੱਤਾ, ਮਤਲਬ ਸ਼ੌਂਕ ਕਰਾਇਆ ਕਬੂਤਰਾਂ ਦਾ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਤੇ ਜਿੰਨੇ ਵੀ ਆਪਣੇ ਭਰਾ ਨੇ, ਸਬਸਕ੍ਰਾਈਬਰ ਨੇ, ਧੰਨਵਾਦ ਆ ਸਾਰੇ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।